ਤੱਕ ਆਵਾਜ਼ ਜ਼ਰੂਰ ਜਾਣੀ ਚਾਹੀਦੀ ਆ।
ਜਾਊਗੀ।
ਨਾਰੇ ਤਕਬੀਰ!
ਅੱਲਾਹੁ ਅਕਬਰ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਅੱਜ ਮਲੇਰਕੋਟਲੇ ਦੇ ਵਿੱਚ ਉਹ ਯੋਧਾ ਆਇਆ, ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਤਾਂ ਸਾਰੇ ਲੀਡਰਾਂ ਦੀਆਂ ਜ਼ਬਾਨਾਂ ਵੱਢੀਆਂ ਗਈਆਂ ਸੀ। ਇੱਕ ਗੱਲ ਚੇਤੇ ਰੱਖਿਓ ਮਲੇਰਕੋਟਲੇ ਵਾਲਿਓ, ਸਾਰੇ ਲੀਡਰਾਂ ਦੀਆਂ ਜ਼ਬਾਨਾਂ ਵੱਢੀਆਂ ਗਈਆਂ, ਕਿਸੇ ਦੇ ਵਿੱਚ ਜੁਰਤ ਨਹੀਂ ਪਈ ਕਿ ਇਹ ਗੱਲ ਪਾਰਲੀਮੈਂਟ ਦੇ ਵਿੱਚ ਕਹਿ ਸਕਣ ਕਿ ਤੁਸੀਂ ਕੌਣ ਹੁੰਦੇ ਹੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਵਾਲੇ। ਕਿਸੇ ਨੇ ਇਹ ਗੱਲ ਆਖੀ? ਦੱਸੋ ਮੈਨੂੰ। ਸਿਰਫ ਇੱਕੋ ਇੱਕ ਜਰਨੈਲ ਆ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਨੇ ਮੋਦੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਵਾਲੇ। ਤੇ ਅੱਜ ਉਹੀ ਮੋਦੀ ਹੁਣੀ ਉੱਥੇ ਰਾਮ ਮੰਦਿਰ ਬਣਾ ਕੇ ਵੋਟਾਂ ਮੰਗ ਰਹੇ ਆ, ਧਰਮ ਦੇ ਨਾਮ ਦੇ ਉੱਪਰ ਸਿਆਸਤ ਕਰ ਰਹੇ ਆ। ਆ ਗੰਦੀ ਰਾਜਨੀਤੀ ਅਸੀਂ ਹਿੰਦੁਸਤਾਨ ਦੇ ਵਿੱਚ ਨਹੀਂ ਹੋਣ ਦੇਵਾਂਗੇ। ਜੇ ਰਾਜਨੀਤੀ ਕਰਨੀ ਆ ਤਾਂ ਵਿਕਾਸ ਦੇ ਨਾਮ ਤੇ ਰਾਜਨੀਤੀ ਕਰੋ। ਜੇ ਰਾਜਨੀਤੀ ਕਰਨੀ ਆ ਤਾਂ ਆਪਦੇ ਕੰਮ ਗਿਣਾਓ ਕਿ ਅਸੀਂ ਆਹ ਕੰਮ ਕੀਤੇ ਆ, ਇਸ ਕੰਮ ਨੂੰ ਸਾਨੂੰ ਵੋਟਾਂ ਪਾਓ, ਨਾ ਕਿ ਧਰਮ ਦੇ ਨਾਂ ਤੇ ਗੰਦੀ ਰਾਜਨੀਤੀ ਕਰੋ। ਤੇ ਅੱਜ ਉਸੇ ਮੋਦੀ ਨੂੰ ਅਸੀਂ ਕਹਿਣੇ ਆ, ਜੇ ਹੈ ਹਿੰਮਤ ਇੱਥੇ ਕਿਸੇ ਮਸਜਿਦ ਨੂੰ, ਮੰਦਿਰ ਨੂੰ ਹੱਥ ਲਾ ਕੇ ਦਿਖਾ, ਫੇਰ ਤੈਨੂੰ ਦੱਸਾਂਗੇ ਅਸੀਂ। ਕਿਉਂਕਿ ਹੁਣ ਸਿੱਖ ਕੌਮ ਵੀ ਜਾਗੀ ਹੋਈ ਆ, ਹੁਣ ਸਾਡੇ ਹਿੰਦੂ ਭਰਾ ਵੀ ਜਾਗੇ ਹੋਏ ਆ, ਹੁਣ ਸਾਡੇ ਮੁਸਲਮਾਨ ਭਰਾ ਵੀ ਜਾਗੇ ਹੋਏ ਆ।
ਨਾਰੇ ਤਕਬੀਰ!
ਹੁਣ ਇੱਥੇ ਮਲੇਰਕੋਟਲੇ ਦੇ ਵਿੱਚ ਬਹੁਤ ਸਾਰੇ ਪਾਰਟੀਆਂ ਵਾਲੇ ਆਉਣਗੇ, ਜਿਹੜੇ ਤੁਹਾਨੂੰ ਲਾਲਚ ਦੇਣਗੇ ਕਿ ਹਜ਼ਾਰ ਰੁਪਈਆ ਮਹੀਨੇ ਦਾ ਤੁਹਾਡੇ ਅਕਾਊਂਟਾਂ ਦੇ ਵਿੱਚ ਪਾਵਾਂਗੇ। ਉਹਨਾਂ ਨੂੰ ਸਵਾਲ ਕਰਿਓ ਵੀ ਅਸੀਂ ਮੰਗਤੇ ਥੋੜੀ ਆ, ਉਹ ਅਸੀਂ ਮੰਗਦੇ ਥੋੜ੍ਹੀ ਆਂ ਜਿਹੜਾ ਤੁਸੀਂ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵੋਗੇ। ਉਹਨਾਂ ਨੂੰ ਆਖੋ ਕਿ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿਓ, ਸਾਡੇ ਮੁੰਡਿਆਂ ਨੂੰ ਨੌਕਰੀਆਂ ਦਿਓ, ਸਾਡੇ ਮੁੰਡੇ ਆਪੇ ਨੌਕਰੀਆਂ ਕਰਕੇ ਕੁੱਲੀ ਤੋਂ ਮਹਿਲ ਬਣਾ ਲੈਣਗੇ। ਓਏ ਅਸੀਂ ਹਜ਼ਾਰ ਰੁਪਈਆ ਨਹੀਂ ਮੰਗਦੇ, ਅਸੀਂ ਫ੍ਰੀ ਆਟਾ ਦਾਲ ਨਹੀਂ ਮੰਗਦੇ, ਅਸੀਂ ਨੌਕਰੀਆਂ ਮੰਗਦੇ ਆ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਆ। ਇੱਥੇ ਮੇਰੇ ਭਰਾ ਮੁਸਲਮਾਨ ਵੱਧ ਗਿਣਤੀ ਦੇ ਵਿੱਚ ਖੜੇ ਨੇ। ਭਰਾਵੋ, ਪਿੰਡ ਢੱਡੇਵਾਲਾ ਦੇ ਵਿੱਚ ਜਾ ਕੇ ਦੇਖ ਲਓ, ਸਾਰੇ ਮੁਸਲਮਾਨ ਭਰਾ ਰਹਿੰਦੇ ਆ। ਉਸ ਪਿੰਡ ਨੂੰ ਇੱਕ ਵੀ ਬੰਦੇ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਇਹਨਾਂ ਸਰਕਾਰਾਂ ਨੇ। ਪਿੰਡ ਢੱਡੇਵਾਲਾ ਦੇ ਵਿੱਚ ਇੱਕ ਵੀ ਨੌਜਵਾਨ ਦੇ ਕੋਲ ਸਰਕਾਰੀ ਨੌਕਰੀ ਨਹੀਂ ਹੈਗੀ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਤੋਂ ਕਿ ਉਸ ਪਿੰਡ ਦੇ ਨੌਜਵਾਨ ਪੜ੍ਹੇ ਲਿਖੇ ਨਹੀਂ ਹੈਗੇ? ਨਾ ਉਸ ਪਿੰਡ ਦੇ ਵਿੱਚ ਕੋਈ ਚੰਗੀ ਸਿੱਖਿਆ ਦਿੱਤੀ ਗਈ ਆ। ਸਮੇਂ ਦੀਆਂ ਸਰਕਾਰਾਂ ਨੂੰ ਸਵਾਲ ਕਰੋ ਕਿ ਅਸੀਂ ਵੀ ਪੜ੍ਹੇ ਲਿਖੇ ਆ, ਡਿਗਰੀਆਂ ਹੱਥਾਂ ਦੇ ਵਿੱਚ ਰੱਖੋ। ਆ ਜਦੋਂ ਮੀਤ ਹੇਅਰ ਵਰਗੇ ਜਾਂ ਹੋਰ ਆਉਂਦੇ ਆ ਝਾੜੂ ਚੱਪਿਆਂ ਵਾਲੇ, ਇਹਨਾਂ ਨੂੰ ਦਿਖਾਓ ਡਿਗਰੀਆਂ ਵੀ ਸਾਨੂੰ ਨੌਕਰੀਆਂ ਚਾਹੀਦੀਆਂ ਨੇ, ਨੌਕਰੀਆਂ। ਸਾਨੂੰ ਗੱਲਾਂ ਦਾ ਕੜਾਹ ਨਹੀਂ ਚਾਹੀਦਾ ਤੁਹਾਡੀਆਂ ਦਾ। ਇਹਨਾਂ ਦੇ ਪੱਲੇ ਭਰਾਵੋ ਸਿਰਫ ਗੱਲਾਂ ਨੇ, ਗੱਲਾਂ। ਗੱਲਾਂ ਤੋਂ ਬਿਨਾਂ ਇਹਨਾਂ ਦੇ ਪੱਲੇ ਕੱਖ ਨਹੀਂ। ਇਹਨਾਂ ਨੂੰ ਨਾ ਟੋਟਕੇ ਆਉਂਦੇ ਆ। ਗੱਡੀ ਦੇ ਵਿੱਚ ਬਹਿ ਗਏ, ਰੋਟੀ ਤੇ ਅੰਬ ਦੇ ਅਚਾਰ ਦੀ ਫਾੜੀ ਰੱਖ ਲਈ, ਉਹ ਖਾ ਕੇ ਤੁਹਾਨੂੰ ਦਿਖਾਤਾ ਵੀ ਅਸੀਂ ਬਹੁਤ ਡਾਊਨ ਟੂ ਅਰਥ ਆ। ਜਾਂ ਇੱਥੇ ਖੇਤ ਦੇ ਵਿੱਚ ਖੜ ਜਾਣਗੇ, ਵੱਟਾਂ ਤੇ ਖੜ ਕੇ ਵੀਡੀਓ ਪਾ ਦੇਣਗੇ। ਇਹਨਾਂ ਨੂੰ ਪੁੱਛੋ ਕਿ ਦਿਖਾਓ ਕਿੱਥੇ ਆ ਤਰਤਾਲੀ ਹਜ਼ਾਰ ਨੌਕਰੀਆਂ ਤੁਹਾਡੀਆਂ। ਪੁੱਛੋ ਇਹਨਾਂ ਨੂੰ ਵੀ ਕਿੱਥੇ ਆ ਨੌਕਰੀਆਂ ਤਰਤਾਲੀ ਹਜ਼ਾਰ, ਦਿਖਾਓ ਸਾਨੂੰ। ਆ ਐਮਐਸਪੀ ਦੇਣ ਦੀ ਗੱਲ ਕਰਦੀ ਸੀ, ਪੁੱਛੋ ਕਿੱਥੇ ਆ ਐਮਐਸਪੀ। ਸੋ ਸਵਾਲ ਕਰਿਆ ਕਰੋ ਇਹਨਾਂ ਨੂੰ, ਸਵਾਲ ਕਰੋ ਵੀ ਸਾਨੂੰ ਨੌਕਰੀਆਂ ਚਾਹੀਦੀਆਂ, ਸਾਨੂੰ ਵਿਕਾਸ ਚਾਹੀਦਾ, ਤਾਂ ਤੁਹਾਨੂੰ ਵੋਟਾਂ ਪਾਵਾਂਗੇ। ਤੇ ਆਹ ਮੀਤ ਹੇਅਰ ਨੂੰ ਮੈਂ ਮਲੇਰਕੋਟਲੇ ਖੜ ਕੇ ਕਹਿਣਾ, ਮੀਤ ਹੇਅਰ ਕਹਿੰਦਾ ਸੀ, ਕਹਿੰਦਾ ਮੇਰੇ ਮੁਕਾਬਲੇ ਦੇ ਵਿੱਚ ਨਹੀਂ ਹੈਗਾ ਕੋਈ। ਤੇ ਹੁਣ ਮੀਤ ਹੇਅਰ ਨੂੰ ਚਾਰ ਜੂਨ ਨੂੰ ਦੱਸਾਂਗੇ ਵੀ ਜੇ ਨਾ ਤੇਰੀ ਧੌਣ ਦੇ ਉੱਤੇ ਗੋਡਾ ਰੱਖਿਆ ਲੈ ਸਾਨੂੰ ਨਾ ਕਹੀਂ।
ਨਾਰੇ ਤਕਬੀਰ, ਨਾਰੇ ਤਕਬੀਰ।
ਹੁਣ ਦੋਹੇ ਹੱਥ ਖੜੇ ਕਰਕੇ ਜੈਕਾਰਾ ਗਜਾਊਂਗਾ, ਵਿਰੋਧੀਆਂ ਨੂੰ ਵੀ ਪਤਾ ਚੱਲ ਜਾਏ ਤੇ ਬਾਈ ਦੀਪ ਸਿੱਧੂ ਵੀ ਉੱਪਰ ਬੈਠਾ ਦੇਖ ਰਿਹਾ ਹੋਣਾ, ਬਾਈ ਦੀਪ ਸਿੱਧੂ ਨੂੰ ਵੀ ਪਤਾ ਲੱਗ ਜਾਏ, ਬਾਈ ਦੀਪ ਸਿੱਧੂ ਵੀ ਖੁਸ਼ ਹੋਵੇ ਕਿ ਐਤਕੀ ਸੰਗਰੂਰ ਦੇ ਵਿੱਚ ਤੂਫਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਆਇਆ ਹੋਇਆ। ਬੋਲੇ ਸੋ ਨਿਹਾਲ, ਨਾਰੇ ਤਕਬੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੇਕੁਮ ਮੇਰੇ ਭਾਈਜਾਨ ਸਾਰਿਆਂ ਨੂੰ। ਤੇ ਮਾਨ ਸਾਹਿਬ ਦੀ ਪਰਸਨਲ ਲਾਈਫ ਚੋਂ ਦੋ ਕੁ ਬੋਲ ਲਿਖੇ ਨੇ ਤੇ ਗਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਲਿਖਣ ਦੀ ਵੀ ਕੋਸ਼ਿਸ਼ ਕੀਤੀ ਹੈ ਮੇਰੇ ਭਰਾ ਪ੍ਰਦੀਪ ਮਲਕ ਨੇ, ਤੋਂ ਸੁਣ ਕੇ ਜਰਾ। ਉਹ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ, ਪੱਬਾਂ ਉੱਤੇ ਕਰ ਦਿੰਦੇ ਬਿਆਨ ਬਾਪੂ ਦੇ। ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ, ਪੱਬਾਂ ਉੱਤੇ ਕਰ ਦਿੰਦੇ ਬਿਆਨ ਬਾਪੂ ਦੇ। ਮੂਹਰੇ ਹੋ ਕੇ ਖੜਾ ਏ ਪੰਜਾਬ ਦੇ ਲਈ, ਕਰਦੀ ਆਵਾਮ ਤਾਈਓ ਪਿਆਰ ਬਾਪੂ ਨੂੰ। ਹੋ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। ਹੋ ਦੀਪ ਸਿੱਧੂ ਕਹਿ ਗਿਆ ਸੀ ਕਲਾ ਵਰਤੂ, ਸੈਂਟਰ ਨਾ ਇਸ ਵਾਰ ਫੇਰ ਖੜਕੂ। ਮੂਸੇ ਵਾਲਾ ਕਹਿ ਗਿਆ ਲੀਡਰ ਏ ਕੌਮ ਦਾ, ਬਾਈਕਾਟ ਕਰੋ ਇੱਥੇ ਬੰਦੇ ਰੌਂਗ ਦਾ। ਹਵਾ ਜਿਹੜੀ ਉੱਠੀ ਸੰਗਰੂਰ ਵੱਲ ਤੋਂ, ਹਵਾ ਜਿਹੜੀ ਉੱਠੀ ਸੰਗਰੂਰ ਵੱਲ ਤੋਂ, ਬਣ ਕੇ ਦਿਖਾਊਗੀ ਤੂਫਾਨ ਬਾਪੂ ਨੂੰ। ਔਰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਲਾਹੁ ਅਕਬਰ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਦੂਸਰੀ ਫਤਿਹ ਬਣਾਉਣੀ ਹੈ, ਉਹਦਾ ਜਵਾਬ ਗੱਜ ਕੇ ਮੈਨੂੰ ਸੁਣੇ। ਸਲਾਮ ਅਲੈਕੁਮ। ਅਜੇ ਜਿਉਂਦੇ ਹੋ ਕੋਈ? ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਇਲੈਕਸ਼ਨ ਦਾ ਸਮਾਂ ਹੈਗਾ। ਇਹ ਬਹੁਤ ਸੰਜੀਦਗੀ ਦੇ ਨਾਲ ਆਪਾਂ ਨੇ ਸੋਚ ਸਮਝ ਕੇ ਵੋਟਾਂ ਪਾਉਣੀ ਹੈ। ਇਹ ਵੋਟਾਂ ਜਿਹੜੀਆਂ ਤੁਸੀਂ ਪਾਓਗੇ, ਤੁਸੀਂ ਦੇਖਣਾ ਹੈ ਕਿ ਕੋਈ ਵੀ ਪਾਰਟੀ ਧਰਮ ਦੇ ਬੁਨਿਆਦ ਦੇ ਉੱਤੇ ਇਲੈਕਸ਼ਨ ਨਹੀਂ ਲੜ ਰਹੀ, ਜਿਵੇਂ ਬੀਜੇਪੀ ਤੇ ਆਰਐਸਐਸ ਰਾਮ ਮੰਦਿਰ ਦੇ ਨਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਹੈ। ਜਦੋਂ ਕੋਈ ਵੀ ਪਾਰਟੀ ਧਰਮ ਦੇ ਨਾਂ ਦੇ ਉੱਤੇ ਆ ਜਾਂਦੀ ਹੈ, ਇਹਦਾ ਮਤਲਬ ਹੈ ਕਿ ਉਸ ਪਾਰਟੀ ਨੇ ਆਪਣੇ ਦਿੱਤੇ ਹੋਏ ਸਮੇਂ ਦੇ ਵਿੱਚ ਕੋਈ ਕੰਮਕਾਰ ਨਹੀਂ ਕੀਤਾ। ਜਦੋਂ ਕੋਈ ਕੰਮਕਾਰ ਨਾ ਕੀਤਾ ਹੋਵੇ, ਫਿਰ ਉਹ ਜ਼ੁਲਮ ਤੇ ਆ ਜਾਂਦੀ ਹੈ। ਜਿਵੇਂ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਮੋਦੀ ਜੀ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਇਹਨਾਂ ਨੇ ਦੋ ਦੋ ਹਜ਼ਾਰ ਤੋਂ ਜ਼ਿਆਦਾ ਮੁਸਲਮਾਨ ਉੱਥੇ ਮਰਵਾਤੇ। ਦੋ ਹਜ਼ਾਰ ਤੇਰਾਂ ਦੇ ਵਿੱਚ ਮੋਦੀ ਚੀਫ ਮਿਨਿਸਟਰ ਗੁਜਰਾਤ ਦਾ ਸੀਗਾ, ਜਦੋਂ ਸੱਠ ਹਜ਼ਾਰ ਸਿੱਖ ਜ਼ਿਮੀਂਦਾਰ ਇਸ ਨੇ ਨਜਾਇਜ਼ ਬੇਘਰ ਤੇ ਗੈਰ ਜ਼ਮੀਨੇ ਬਣਾਤੇ। ਇਹ ਜਿਹੜੀਆਂ ਪਾਰਟੀਆਂ ਇਹ ਝੂਠੇ ਵਾਅਦੇ ਕਰਦੀਆਂ। ਤੁਹਾਨੂੰ ਪਤਾ ਹੈ, ਇੰਦਰਾ ਗਾਂਧੀ ਨੇ ਕਿਹਾ ਸੀ ਰੋਟੀ, ਕੱਪੜਾ, ਮਕਾਨ, ਪਰ ਗਰੀਬਾਂ ਦੇ ਕੋਲੇ ਕੋਈ ਰੋਟੀ, ਕੱਪੜਾ, ਮਕਾਨ ਅਜੇ ਤੱਕ ਨਹੀਂ ਪਹੁੰਚਿਆ। ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿ ਬੀਬੀਆਂ ਦਾ ਕਿੰਨਾ ਬੁਰਾ ਹਾਲ ਹੈਗਾ। ਅੱਜ ਕੱਲ੍ਹ ਮਜ਼ਦੂਰੀ ਨਹੀਂ ਮਿਲਦੀ ਔਰ ਨੌਕਰੀ ਨਹੀਂ ਮਿਲਦੀ। ਮੋਦੀ ਨੇ ਵਾਅਦੇ ਕੀਤੇ ਸੀਗੇ ਕਿ ਘਰ ਘਰ ਅਸੀਂ ਨੌਕਰੀ ਦੇਵਾਂਗੇ। ਤੁਸੀਂ ਮੈਨੂੰ ਦੱਸੋ ਕਿਹੜੀ ਨੌਕਰੀ ਹੈ? ਮੈਂ ਕਈ ਮੁਸਲਮਾਨ ਪਿੰਡਾਂ ਦੇ ਵਿੱਚ ਗਿਆ, ਉੱਥੇ ਮੈਨੂੰ ਦੱਸਿਆ ਗਿਆ ਹੈ ਕਿ ਕੋਈ ਮੁਸਲਮਾਨ ਸਾਡੇ ਪਿੰਡ ਦਾ ਸਰਕਾਰੀ ਨੌਕਰੀ ਦੇ ਵਿੱਚ ਨਹੀਂ ਆਇਆ, ਨਾ ਪੰਜਾਬ ਦੀ ਨਾ ਸੈਂਟਰ ਦੀ ਨੌਕਰੀ ਮਿਲੀ ਹੈ। ਜੇ ਸੰਵਿਧਾਨ ਸਾਡਾ ਕਹਿੰਦਾ ਕਿ ਕਾਨੂੰਨ ਦੇ ਅੱਗੇ ਸਭ ਬਰਾਬਰ ਨੇ, ਫਿਰ ਬਰਾਬਰ ਕਿਉਂ ਨਹੀਂ ਰੱਖਿਆ ਗਿਆ ਘੱਟ ਗਿਣਤੀਆਂ ਨੂੰ, ਖਾਸ ਕਰਕੇ ਮੁਸਲਮਾਨਾਂ ਨੂੰ?
ਮੋਦੀ ਨੇ ਕਿਹਾ ਹੈ ਕਿ ਜੇ ਕਾਂਗਰਸ ਦਾ ਰਾਜ ਆ ਗਿਆ ਤਾਂ ਰਾਮ ਮੰਦਰ ਨੂੰ ਉਹਦਾ ਖਾਤਮਾ ਕਰ ਦੇਣਗੇ। ਇਹ ਕਿਵੇਂ ਹੋ ਸਕਦਾ? ਕਾਂਗਰਸ ਪਾਰਟੀ ਤੇ ਬੀਜੇਪੀ ਆਰਐਸਐਸ ਦੇ ਵਿੱਚ ਕੋਈ ਫਰਕ ਨਹੀਂ ਜਿੱਥੋਂ ਤੱਕ ਘੱਟ ਗਿਣਤੀਆਂ ਦਾ ਸਵਾਲ ਪੈਦਾ ਹੁੰਦਾ ਹੈ। ਤੁਹਾਨੂੰ ਪਤਾ ਹੈ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਨੇ ਚਾਬੀਆਂ ਦਿੱਤੀਆਂ ਸੀ ਮੰਦਰ ਨੂੰ ਖੋਲ੍ਹਣ ਦੀਆਂ, ਤੇ ਜਦੋਂ ਨਰਸਿਮਹਾ ਰਾਓ ਉੱਨੀ ਸੌ ਬਾਨਵੇਂ ਜਦੋਂ ਬਾਬਰੀ ਮਸਜਿਦ ਸ਼ਹੀਦ ਕੀਤੀ ਗਈ ਹੈ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਸੀਗਾ ਤੇ ਨਰਸਿਮਹਾ ਰਾਓ ਦੇ ਕੋਲੇ ਬਹੁਤ ਤਾਕਤ ਸੰਵਿਧਾਨਕ ਤੇ ਕਾਨੂੰਨੀ ਸੀ। ਉਹ ਬੀਜੇਪੀ ਤੇ ਐਲ ਕੇ ਅਡਵਾਣੀ ਲੋਕਾਂ ਨੂੰ, ਜੋਸ਼ੀ ਹੋਣਾਂ ਨੂੰ ਬੰਦ ਕਰ ਸਕਦਾ ਸੀਗਾ ਕਿ ਤੁਸੀਂ ਬੱਬਰੀ ਮਸਜਿਦ ਨੂੰ ਸ਼ਹੀਦ ਨਹੀਂ ਕਰ ਸਕਦੇ, ਪਰ ਨਰਸਿਮਹਾ ਰਾਓ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਬੀਜੇਪੀ ਦੇ ਨਾਲ ਰਲ ਕੇ ਉਸ ਨੇ ਬੱਬਰੀ ਮਸਜਿਦ ਦਾ ਦੀ ਸ਼ਹਾਦਤ ਕਰਾਈ। ਸੋ ਮੇਰਾ ਕਹਿਣ ਦਾ ਭਾਵ ਹੈ, ਜਿੱਥੇ ਅਸੀਂ ਘੱਟ ਗਿਣਤੀਆਂ ਹੈਗੀਆਂ, ਇਹ ਸਾਰੀਆਂ ਪਾਰਟੀਆਂ ਇੱਕ ਹੈਗੀਆਂ। ਦਰਬਾਰ ਸਾਹਿਬ ਦੇ ਉੱਤੇ ਜਦੋਂ ਉੱਨੀ ਸੌ ਚੁਰਾਸੀ ਇੰਦਰਾ ਗਾਂਧੀ ਨੇ ਹਮਲਾ ਕਰਾਇਆ ਮਿਲਟਰੀ ਦਾ, ਉਸ ਵਕਤ ਬੀਜੇ ਨੇ ਬੀਜੇਪੀ ਨੇ ਪੂਰੀ ਇਮਦਾਦ ਕੀਤੀ। ਵਾਜਪਾਈ ਕਹਿੰਦਾ ਕਿ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ ਤੇ ਅਡਵਾਣੀ ਕਹਿੰਦਾ ਇਹੋ ਜਿਹਾ ਕੰਮ ਦੋ ਸਾਲ ਪਹਿਲਾਂ ਹੋ ਜਾਣਾ ਸੀ। ਸੋ ਮੇਰਾ ਮਤਲਬ ਕਹਿਣ ਦਾ ਹੈਗਾ ਕਿ ਆਪਾਂ ਜਿਹੜੀਆਂ ਘੱਟ ਗਿਣਤੀਆਂ ਹੈਗੀਆਂ, ਅਸੀਂ ਇਹਨਾਂ ਕਿਸੇ ਦੇ ਉੱਤੇ ਇਤਬਾਰ ਨਹੀਂ ਕਰ ਸਕਦੇ। ਜਿੰਨਾ ਚਿਰ ਆਪਣੇ ਵਿੱਚ ਖੂਨ ਹੈਗਾ, ਆਪਾਂ ਤਕੜੇ ਹੈ, ਸਾਡੇ ਕੋਲੇ ਤਾਕਤ ਵੋਟ ਦੀ ਹੈਗੀ ਹੈ, ਤਾਂ ਫਿਰ ਉਸ ਨੂੰ ਸਹੀ ਇਸਤੇਮਾਲ ਕਰੀਏ। ਤੇ ਆਪਾਂ ਐਤਕੀ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਪਾਰਲੀਮੈਂਟ ਦੀਆਂ, ਆਪਣੀ ਪਾਰਟੀ ਨੇ ਤੇਰਾਂ ਸੀਟਾਂ ਦੇ ਉੱਤੇ ਆਪਣੇ ਨੁਮਾਇੰਦੇ ਖੜੇ ਕਰਤੇ ਹੈ ਤੇ ਬਾਲਟੀ ਸਾਡਾ ਚੋਣ ਨਿਸ਼ਾਨ ਹੈ ਸਾਰੀਆਂ ਸੀਟਾਂ ਤੇ। ਪਹਿਲਾਂ ਬਾਦਲ ਕੇ ਚੰਡੀਗੜ੍ਹ ਦੇ ਵਿੱਚ ਆਪਣਾ ਨੁਮਾਇੰਦਾ ਨਹੀਂ ਸੀ ਖੜਾ ਕਰਦੇ, ਜਦ ਕਿ ਪਿੱਟਿਆ ਕਰਦੇ ਸੀਗੇ ਚੰਡੀਗੜ੍ਹ ਪੰਜਾਬ ਦਾ।
ਪਰ ਐਤਕੀ ਅਸੀਂ ਆਪਣਾ ਕੈਂਡੀਡੇਟ ਚੰਡੀਗੜ੍ਹ ਦੇ ਵਿੱਚ ਵੀ ਖੜਾ ਕਰਤਾ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ। ਫੇਰ ਇਹ ਲੋਕ ਡਰਾਮੇ ਕਰਦੇ ਸੀਗੇ, ਜਿਹੜੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ ਆ, ਉਹ ਪੰਜਾਬ ਨੂੰ ਮਿਲਣਾ ਚਾਹੁੰਦੇ ਆ, ਪਰ ਇਹਨਾਂ ਨੇ ਕਦੇ ਵੀ ਆਪਣਾ ਉਮੀਦਵਾਰ ਹਰਿਆਣੇ 'ਚ ਨਹੀਂ ਖੜਾ ਕੀਤਾ। ਆਪਣੀ ਪਾਰਟੀ ਨੇ ਕਰਨਾਲ ਦੇ ਵਿੱਚ ਵੀ ਉਮੀਦਵਾਰ ਖੜਾ ਕੀਤਾ ਤੇ ਕੁਰੂਕਸ਼ੇਤਰ ਦੇ ਵਿੱਚ ਵੀ ਆਪਣਾ ਉਮੀਦਵਾਰ ਖੜਾ ਕੀਤਾ। ਸੋ ਹਰਿਆਣੇ ਦੀਆਂ ਘੱਟ ਗਿਣਤੀਆਂ ਦੇ ਲਈ ਦੋ ਕੈਂਡੀਡੇਟ ਹੈਗੇ ਹੈ, ਇੱਕ ਕਰਨਾਲ ਹੈ, ਇੱਕ ਦੂਸਰਾ ਕੁਰੂਕਸ਼ੇਤਰ ਹੈ। ਉੱਥੇ ਵੀ ਬਾਲਟੀ ਚੋਣ ਨਿਸ਼ਾਨ ਹੈ। ਇਹ ਬਹੁਤ ਫਾਇਦਾ ਹੋਇਆ ਕਿ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਖੜੇ ਹੈ, ਉੱਥੇ ਬਾਲਟੀ ਨਿਸ਼ਾਨ ਹੈਗੇ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਜਿਹੜੇ ਜ਼ੁਲਮ ਮੈਂ ਤੁਹਾਨੂੰ ਦੱਸਿਆ ਈਸਾਈਆਂ ਦੇ ਉੱਤੇ ਘੱਟ ਨਹੀਂ ਹੋਏ। ਜਿਹੜੇ ਛੱਤੀਸਗੜ੍ਹ ਦੇ ਆਦਿਵਾਸੀ ਹੈ, ਉਹਨਾਂ ਨੂੰ ਸੈਂਟਰ ਦੀ ਸਰਕਾਰ ਕਹਿੰਦੀ ਹੈ ਇਹ ਨਕਸਲਾਈਟ ਹੈ। ਅੱਜ ਵੀ ਜੇ ਅਖਬਾਰ 'ਚ ਪੜੋ, ਇੱਕ ਲੀਡਰ ਆਦਿਵਾਸੀਆਂ ਦਾ ਛੱਤੀਸਗੜ੍ਹ ਦੇ ਵਿੱਚ ਮਾਰਤਾ ਹੈ। ਮੇਰੇ ਕੋਲੇ ਅੰਕੜੇ ਹੈਗੇ ਹੈ ਕਿ ਕਿਵੇਂ ਛੱਤੀਸਗੜ੍ਹ ਦੇ ਵਿੱਚ ਈਸਾਈਆਂ ਨੂੰ ਮਾਰਿਆ ਜਾ ਰਿਹਾ ਹੈ। ਮਣੀਪੁਰ ਦੇ ਵਿੱਚ ਉੱਥੇ ਵੀ ਈਸਾਈਆਂ ਨੂੰ ਗੋਲੀ ਮਾਰ ਕੇ ਖਤਮ ਕੀਤਾ ਜਾਂਦਾ ਹੈ। ਤੇ ਕਸ਼ਮੀਰ ਦਾ ਕਾਨੂੰਨ ਐਫਸਪਾ ਹੈ, ਜਿੱਥੇ ਫੌਜ ਦੇ ਟੁਕੜੇ ਕਿਸੇ ਵੀ ਕਸ਼ਮੀਰੀ ਨੂੰ ਮਾਰ ਸਕਦੇ ਹੈ, ਉਹਨੂੰ ਜ਼ਖਮੀ ਕਰ ਸਕਦੇ ਹੈ, ਤਸੀਹੇ ਦੇ ਸਕਦੇ ਹੈ, ਜਬਰ ਜਨਾਹ ਕਰ ਸਕਦੇ ਹੈ, ਪਰ ਉਹ ਕੋਈ ਵੀ ਫੌਜ ਦਾ ਅਫਸਰ ਜਾਂ ਸਿਪਾਹੀ ਕਾਨੂੰਨ ਦੇ ਅੱਗੇ ਖੜਾ ਨਹੀਂ ਕੀਤਾ ਜਾ ਸਕਦਾ। ਤੇ ਸਾਡੀ ਸੁਪਰੀਮ ਕੋਰਟ ਕਹਿੰਦੀ ਹੈ ਕਿ ਇਹ ਸੰਵਿਧਾਨ ਦੀ ਰਖਵਾਲੀ ਕਰਦੀ ਹੈ। ਕੋਈ ਰਖਵਾਲੀ ਨਹੀਂ ਕਰਦੀ ਸੁਪਰੀਮ ਕੋਰਟ ਜਿੱਥੇ ਤੱਕ ਘੱਟ ਗਿਣਤੀਆਂ ਦਾ ਤਲਕਾਤ ਹੋਏ। ਇਹ ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਦੇ ਹੈ। ਸੈਂਟਰ ਦੀ ਕੈਬਨਿਟ ਦੇ ਵਿੱਚ ਕੋਈ ਮੁਸਲਮਾਨ ਨਹੀਂ ਹੈ, ਕੋਈ ਸਿੱਖ ਨਹੀਂ ਹੈ। ਸੁਪਰੀਮ ਕੋਰਟ ਦਾ ਜੱਜ ਕੋਈ ਸਿੱਖ ਨਹੀਂ ਹੈ। ਸੋ ਤੁਸੀਂ ਸਮਝ ਸਕਦੇ ਹੋ ਕਿ ਇਹ ਕਿਹੋ ਜਿਹੀ ਸਿਆਸਤ ਇਹ ਬੀਜੇਪੀ ਤੇ ਆਰਐਸਐਸ ਤੇ ਨਾਲ ਇਹਨਾਂ ਦੇ ਨਾਲ ਕਾਂਗਰਸ ਇਹ ਕਰ ਰਹੀ ਹੈ।
ਜਿਹੜਾ ਹਿੰਦੁਸਤਾਨ ਹੈ, ਇਹ ਬਹੁ ਗਿਣਤੀ ਹਿੰਦੂ ਦੇਸ਼ ਹੈ। ਸੋ ਕੋਈ ਵੀ ਕਾਂਗਰਸ ਹੋਵੇ, ਬੀਜੇਪੀ ਹੋਵੇ, ਉਹ ਹਿੰਦੂ ਵੋਟਰ ਨੂੰ ਨਾਰਾਜ਼ ਨਹੀਂ ਕਰਦੀ। ਇਹ ਐਵੇਂ ਫਰਾਡੀ ਹੈ ਕਿ ਜੇ ਸੈਂਟਰ ਦੇ ਵਿੱਚ ਇੰਡੀਆ ਪਾਰਟੀ ਬਣੀ ਹੈ, ਉਹ ਘੱਟ ਗਿਣਤੀਆਂ ਨੂੰ ਬਚਾ ਕੇ ਰੱਖੋਗੇ। ਉਹਨਾਂ ਨੂੰ ਪੁੱਛੋ ਕਿ ਕਸ਼ਮੀਰ ਦੇ ਵਿੱਚ ਜਿਹੜੀ ਤਿੰਨ ਸੌ ਸੱਤਰ ਦਫਾ ਰੱਦ ਕੀਤੀ ਹੈ, ਇਹ ਇੰਡੀਆ ਪਾਰਟੀਆਂ ਤਿੰਨ ਸੌ ਸੱਤਰ ਨੂੰ ਬਰਕਰਾਰ ਕਰ ਦੇਣਗੀਆਂ? ਜਿਹੜਾ ਐਫਸਾ ਕਾਨੂੰਨ ਹੈ, ਉਸ ਨੂੰ ਖਤਮ ਕਰ ਦੇਣਗੀਆਂ? ਜਦੋਂ ਇਹਨਾਂ ਨੂੰ ਸਵਾਲ ਪੁੱਛਿਆ ਜਾਂਦਾ, ਇਹ ਚੁੱਪ ਕਰ ਜਾਂਦੇ ਹੈ। ਕਿਉਂ ਕਰਕੇ ਇਹ ਕਰ ਨਹੀਂ ਸਕਦੇ। ਇਹਨਾਂ ਨੇ ਬਹੁ ਗਿਣਤੀ ਦੀ ਵੋਟ ਲੈਣੀ ਹੁੰਦੀ ਹੈ। ਹੁਣ ਬੀਜੇਪੀ ਆਰਐਸਐਸ ਕਹਿੰਦੀ ਹੈ ਕਿ ਅਸੀਂ ਤਿੰਨ ਸੌ ਸੱਤਰ ਦਫਾ ਸੰਵਿਧਾਨ ਦੀ ਕਸ਼ਮੀਰ ਦੇ ਵਿੱਚ ਰੱਦ ਕਰ ਦਿੱਤੀ ਹੈ। ਚਲੋ ਜੇ ਰੱਦ ਕਰਤੀ ਹੈ ਤਾਂ ਫਿਰ ਬੀਜੇਪੀ ਦਾ ਕੈਂਡੀਡੇਟ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਖੜਾ ਹੋਇਆ? ਕੋਈ ਬੀਜੇਪੀ ਦਾ ਕੈਂਡੀਡੇਟ ਕਸ਼ਮੀਰ 'ਚ ਨਹੀਂ ਖੜਦਾ। ਦੇ ਦੇਣਾ ਹੋਰ ਗੱਲ ਹੈ, ਕਰਨੀ ਹੋਰ ਗੱਲ ਹੁੰਦੀ ਹੈ। ਸਾਡੀ ਪਾਰਟੀ ਨੂੰ ਪਤਾ ਹੈ ਕਿ ਜਿਹੜਾ ਸੀਏਏ ਕਾਨੂੰਨ ਬਣਾਇਆ, ਇਹ ਮੁਸਲਮਾਨਾਂ ਦੇ ਲਈ ਨਹੀਂ ਹੈ। ਸਾਡੇ ਮਲੇਰਕੋਟਲੇ ਤੇ ਹੋਰ ਪੰਜਾਬ ਦੇ ਵਿੱਚ ਵੀਹ ਵੀਹ ਸਾਲ ਤੋਂ ਪੁਰਾਣੀਆਂ ਬੀਬੀਆਂ ਪਾਕਿਸਤਾਨ ਤੋਂ ਵਿਆਹੀਆਂ ਹੋਈਆਂ ਆਈਆਂ, ਉਹਨਾਂ ਨੂੰ ਹਿੰਦੁਸਤਾਨ ਦੀ ਨਾਗਰਿਕਤਾ ਕਿਉਂ ਨਹੀਂ ਦਿੱਤੀ ਜਾਂਦੀ? ਇਹ ਮੈਂ ਸਵਾਲ ਪੁੱਛਣਾ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਇਸ ਸਟੇਜ ਤੋਂ ਆ ਕੇ ਬੋਲਣਗੀਆਂ, ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦੇ ਨਾਲ ਵਪਾਰ ਦੇ ਲਈ ਬਾਰਡਰ ਖੁੱਲ੍ਹ ਜੇ, ਜਿਹਦੇ ਨਾਲ ਵਪਾਰ ਤੇ ਆਉਣਾ ਜਾਣਾ ਸ਼ੁਰੂ ਹੋਏ। ਪਾਕਿਸਤਾਨ ਦਾ ਮੁਸਲਮਾਨ ਜਿਹੜੇ ਆਪਣੇ ਮਜ਼ਹਬ ਦੇ ਜਗ੍ਹਾ ਦੇ ਵਿੱਚ ਮਸਜਿਦਾਂ 'ਚ ਦੇਖਣਾ ਚਾਹੁੰਦਾ ਹੈ, ਉਹ ਆਵੇ। ਸਿੱਖਾਂ ਦੇ ਅੱਧੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਹੈ। ਅਸੀਂ ਚਾਹੁੰਦੇ ਹਾਂ ਕਿ ਕੋਈ ਵੀਜ਼ਾ ਨਾ ਹੋਵੇ, ਜਦੋਂ ਮਰਜ਼ੀ ਸਾਡਾ ਦਿਲ ਕਰੇ ਅਸੀਂ ਪਾਕਿਸਤਾਨ ਜਾ ਸਕੀਏ।
ਇਹ ਬੜੀ ਗਜ਼ਬ ਦੀ ਗੱਲ ਹੈ ਕਿ ਘੱਟ ਗਿਣਤੀ ਦੀ ਗੱਲ ਸੁਣੀ ਨਹੀਂ ਜਾਂਦੀ। ਔਰ ਸਭ ਤੋਂ ਜਿਹੜੀ ਨਫ਼ਰਤ ਦੀ ਗੱਲ ਕੀਤੀ ਹੈ, ਜਿਹਦੇ ਸਿੱਟੇ ਬਹੁਤ ਸੰਗੀਨ ਨਿਕਲਣਗੇ, ਉਹ ਇਹ ਹੈ ਕਿ ਮੋਦੀ ਸਰਕਾਰ ਨੇ, ਉਹਦੇ ਗ੍ਰਹਿ ਵਜ਼ੀਰ ਨੇ, ਅਮਿਤ ਸ਼ਾਹ ਨੇ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਨੇ, ਰਾਅ ਦੇ ਮੁਖੀ ਸੁਨਿਤ ਗੋਇਲ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਉਸ ਨੂੰ ਖਤਮ ਕੀਤਾ ਜਾਊਗਾ। ਮੋਦੀ ਦਾ ਆਪਣਾ ਬਿਆਨ ਹੈ ਕਿ ਪਹਿਲਾਂ ਸਰਕਾਰਾਂ ਸਿੱਖਾਂ ਦੇ ਖਿਲਾਫ ਜਿੱਥੇ ਸਿੱਖ ਚਲੇ ਜਾਂਦੇ ਹੈ, ਉੱਥੇ ਕਾਨੂੰਨੀ ਕਾਗਜ਼ ਭੇਜਦੇ ਹੈ। ਮੋਦੀ ਕਹਿੰਦਾ ਇਹ ਕੰਮ ਖਤਮ ਕਰਤਾ ਹੈ। ਜੇ ਕੋਈ ਵੀ ਇੰਡੀਆ ਨੂੰ ਛੱਡ ਕੇ ਜਾਊਗਾ, ਬੇਸ਼ੱਕ ਇੰਡੀਆ ਦੇ ਵਿੱਚ ਹੋਵੇ, ਬਾਹਰ ਦੇ ਮੁਲਕ ਦੇ ਵਿੱਚ ਹੋਵੇ, ਉਸ ਨੂੰ ਸਾਡੀ ਖੁਫੀਆ ਏਜੰਸੀਆਂ ਮਾਰ ਦੇਣਗੀਆਂ। ਇਸੇ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕੀਤਾ ਗਿਆ ਏਜੰਸੀਆਂ ਨੇ, ਰਿਪੂ ਦਮਨ ਸਿੰਘ ਮਲਕ ਨੂੰ ਕਤਲ ਕੀਤਾ ਗਿਆ, ਸੁਖਦੂਲ ਸਿੰਘ ਨੂੰ ਕਤਲ ਕੀਤਾ ਗਿਆ ਅਮਰੀਕਾ ਕੈਨੇਡਾ ਦੇ ਵਿੱਚ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ 'ਚ ਕਿਹਾ ਕਿ ਇੰਡੀਆ ਦੀ ਜਾਸੂਸੀ ਏਜੰਸੀਆਂ ਨੇ ਇਹ ਸਿੱਖਾਂ ਨੂੰ ਕਤਲ ਕੀਤਾ। ਉਹਨਾਂ ਚੋਂ ਚਾਰ ਫੜੇ ਗਏ ਆ ਮੁਲਜ਼ਮ। ਫਿਰ ਬਰਤਾਨੀਆ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ ਏਜੰਸੀਆਂ ਨੇ। ਪਾਕਿਸਤਾਨ ਦੇ ਵਿੱਚ ਸਾਡਾ ਪਰਮਜੀਤ ਸਿੰਘ ਪੰਜਵੜ ਮਾਰਤਾ ਹੈ, ਲਖਬੀਰ ਸਿੰਘ ਰੋਡੇ ਮਾਰਤਾ ਹੈ। ਹਿੰਦੁਸਤਾਨ ਦੇ ਵਿੱਚ ਹਰਿਆਣੇ ਹਰਿਆਣੇ 'ਚ ਦੀਪ ਸਿੰਘ ਸਿੱਧੂ ਮਰਵਾਤਾ ਹੈ। ਪੰਜਾਬ ਦੇ ਵਿੱਚ ਸਾਡਾ ਮੂਸੇਵਾਲਾ ਮਰਵਾਤਾ ਹੈ। ਸਾਧ ਸੰਗਤ ਜੀ, ਇਹ ਕਾਨੂੰਨ ਦੇ ਮੁਤਾਬਕ ਸਾਰੇ ਕਤਲ ਨੇ। ਜੇ ਤਕੜੇ ਹੋ ਕੇ ਤੁਸੀਂ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ, ਦੇਖਿਓ ਅਸੀਂ ਇਹ ਮੋਦੀ ਸ਼ੋਦੀ ਨੂੰ ਛੱਡਣਾ ਨਹੀਂ ਹੈ।
ਨਾਰੇ ਤਕਬੀਰ!
ਨਾਰੇ ਤਕਬੀਰ।
ਇਹਨਾਂ ਦੇ ਉੱਤੇ, ਅਮਿਤ ਸ਼ਾਹ ਦੇ ਉੱਤੇ, ਜੈ ਸ਼ੰਕਰ ਦੇ ਉੱਤੇ, ਸਿਕਿਉਰਿਟੀ ਐਡਵਾਈਜ਼ਰ ਦੇ ਉੱਤੇ, ਰਾਅ ਦੇ ਡਾਇਰੈਕਟਰ ਦੇ ਉੱਤੇ, ਗੋਇਲ ਦੇ ਉੱਤੇ ਕਤਲ ਦੇ ਕੇਸ ਹੋਣਗੇ ਤਿੰਨ ਸੌ ਦੋ ਦੇ। ਇਹਨਾਂ ਨੂੰ ਇੰਟਰੋਗੇਟ ਕੀਤਾ ਜਾਊਗਾ, ਪੁੱਛਗਿੱਛ ਕਰੀ ਜਾਊਗੀ। ਇਹ ਜਿਵੇਂ ਫਿਰ ਮੁਲਜ਼ਮ ਜਿਹੜੇ ਪੱਕੇ ਹੁੰਦੇ ਆ, ਉਹ ਬੋਲਦੇ ਆ, ਇਹਨਾਂ ਦੇ ਢਿੱਡ ਚੋਂ ਸਾਰੀ ਚੀਜ਼ ਕੱਢ ਲੈਣੀ ਹੈ। ਦੋ ਹਜ਼ਾਰ ਦੋ ਦੇ ਗੁਜਰਾਤ ਦੇ ਮੁਸਲਮਾਨਾਂ ਦਾ ਕਤਲੇਆਮ ਦੀ, ਦੋ ਹਜ਼ਾਰ ਤੇਰਾਂ ਸੱਠ ਹਜ਼ਾਰ ਸਿੱਖ ਜ਼ਿਮੀਂਦਾਰ ਜਿਹੜੇ ਉਜਾੜੇ ਹੈ। ਸੰਨ ਦੋ ਹਜ਼ਾਰ ਦੋ ਦੇ ਵਿੱਚ ਜਿਹੜੇ ਤਰਤਾਲੀ ਸਿੱਖ ਹਿੰਦ ਹਕੂਮਤ ਨੇ ਕਸ਼ਮੀਰ ਦੇ ਪਿੰਡ ਚਿੱਠੀ ਸਿੰਘਪੁਰਾ ਦੇ ਵਿੱਚ ਕਤਲ ਕਰਵਾਏ ਹੈ। ਤੁਸੀਂ ਇਹ ਨਾ ਸਮਝਿਓ ਕਿ ਅਸੀਂ ਆਲੂ ਮਟਰ ਗੋਭੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਕਰਨ ਵਾਲੇ ਹੈ ਔਰ ਇਨਸਾਫ ਦੇ ਲਈ ਲੜਨ ਵਾਲੇ ਹੈ, ਅਮਨ ਪਸੰਦ ਤਰੀਕੇ ਤੇ ਜਮਹੂਰੀਅਤ ਦੇ ਵਿੱਚ ਰਹਿ ਕੇ। ਸੋ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਤੁਸੀਂ ਸਾਰੇ ਅੱਲਾ, ਵਾਹਿਗੁਰੂ, ਰਾਮ ਦਾ ਨਾਮ ਲੈ ਕੇ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਤੇ ਵੋਟਾਂ ਪਾ ਕੇ ਪਾਰਟੀ ਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ, ਜਿੱਥੇ ਤੁਹਾਡੇ ਮਸਲੇ ਘੱਟ ਗਿਣਤੀਆਂ ਦੇ ਚੱਕੇ ਜਾਣ। ਇਹਨਾਂ ਲਫ਼ਜ਼ਾਂ ਦੇ ਨਾਲ ਆਪ ਤੋਂ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਚੁੱਪ ਨਾ ਧਾਰ ਲਿਓ। ਸਲਾਮ ਅਲੈਕਮ।